ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇਵਾਲਾ। ਸੁੱਖੇਵਾਲਾ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ। ਡਾਕਟਰ ਪ੍ਰੀਤਮ ਸਿੰਘ ਕਲੇਰ ਹੋਣਾ ਦੇ ਕੋਲ ਦੋਸਤੋ ਅੱਜ ਪਹੁੰਚੇ ਆ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਕਾਫੀ ਵੀਡੀਓ ਇਸ ਘਰੋਂ ਜਿਹੜੀਆਂ ਦੋਸਤੋ ਅਪਲੋਡ ਹੁੰਦੀਆਂ ਨੇ ਤੇ ਬਹੁਤ ਪਸ਼ੂ ਜਿਹੜੇ ਆ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਆ। ਤੇ ਜਰਸੀ ਵਹਿੜਾ ਤੁਹਾਨੂੰ ਖਾਸ ਤੌਰ ਤੇ ਜੇਕਰ ਆਪਾਂ ਗੱਲ ਕਰ ਲਈਏ ਤੇ ਜਰਸੀ ਵਹਿੜਾਂ ਹੀ ਵੇਖਣ ਦੇ ਵਿੱਚ ਮਿਲਦੀਆਂ ਨੇ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਤੇ ਜੇਕਰ ਆਪਾਂ ਦੋਸਤੋ ਪਿੰਡ ਦੀ ਦੂਰੀ ਦੀ ਗੱਲ ਕਰ ਲਈਏ ਤੇ ਜੀਰੇ ਸ਼ਹਿਰ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ। ਜੀਰੇ ਤੋਂ ਕੋਟ ਈਸੇ ਖਾਂ ਰੋਡ ਦੇ ਉੱਪਰ ਇਹ ਪਿੰਡ ਆ। ਤੇ ਪਸ਼ੂ ਅੱਜ ਤੁਹਾਨੂੰ 9 ਟੋਟਲ ਪਸ਼ੂ ਦਿਖਾਉਣੇ ਆ, 9 ਜਰਸੀ ਵਹਿੜਾਂ ਦਿਖਾ ਦਾਂਗੇ, ਠੀਕ ਆ। ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, 7 ਗੱਭਣ ਆ। ਆਓ ਕਰਦੇ ਹਾਂ ਗੱਲਬਾਤ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਣਾ ਦੇ ਨਾਲ। ਮਾਰਨਿੰਗ ਟਾਈਮ ਤੁਸੀਂ ਨੋਟ ਕਰ ਲਓ ਦੋਸਤੋ, ਕੋਈ 8:30, 8:45, 9 ਵਜੇ ਦਾ ਜਿਹੜਾ ਬਿਲਕੁਲ ਸਮਾਂ ਹੈ। ਆਜੋ ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ, ਤੁਸੀਂ ਦੱਸੋ?
ਚਲੋ ਸ਼ੁਕਰ ਹੈ ਜੀ।
ਸਭ ਤੋਂ ਪਹਿਲਾਂ ਤਾਂ ਸੰਧੂ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ 9 ਵਹਿੜਾਂ ਆਪਣੇ ਕੋਲੇ ਅੱਜ ਮੌਕੇ ਤੇ ਅਵੇਲੇਬਲ ਆ, 7 ਗੱਭਣਾਂ ਤੇ 2 ਸੂਈਆਂ ਹੋਈਆਂ ਜੀ।
ਹਾਂ ਹਾਂਜੀ,
ਜਿਹੜੇ ਪਸ਼ੂ ਗੱਭਣ ਆ ਆਪਦੇ ਥਣ ਵੇਖ ਕੇ ਤਸੱਲੀ ਕਰਕੇ ਲਿਜਾਓ, ਜਿਹੜੇ ਸੂਏ ਆ ਉਹ ਸਾਡੇ ਘਰੇ 2 ਡੰਗ ਚੋ ਕੇ ਲਿਜਾਓ। ਜਿੰਨਾ ਦੁੱਧ ਦੱਸਾਂਗੇ ਓਨਾ ਚਵਾ ਕੇ ਦਿਆਂਗੇ। ਅਗਲੇ ਦੇ ਘਰ ਦੀ ਦੁੱਧ ਦੀ ਆਪਣੀ ਪਾਈਆ ਦੀ ਗਰੰਟੀ ਨਹੀਂ ਹੈਗੀ ਜੀ। ਜੇ ਕੋਈ ਆਪਣੇ ਤੋਂ ਆਨਲਾਈਨ ਪਸ਼ੂ ਮੰਗਾਉਂਦਾ, ਥਣ ਗੱਡੀ 'ਚੋਂ ਉਤਰਦੇ ਪਸ਼ੂ ਦੇ ਥਣ ਵੇਖ ਲਵੇ। ਜੇ ਤਾਂ ਮੰਨ ਲਓ ਅਗਲੇ ਨੂੰ ਥਣ ਪਾਸ ਆ ਤੇ ਗੱਡੀ ਵਾਲੇ ਨੂੰ ਕਿਰਾਇਆ ਦੇ ਕੇ ਵਾਪਸ ਕਰ ਦੇਣੀ, ਕਿਰਾਇਆ ਸਾਡਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਅਨਫਿੱਟ ਕੋਈ ਥਣਾਂ ਦੇ ਵਿੱਚ ਫਾਲਟ ਨਿਕਲਦਾ, ਅਗਲਾ ਉੱਥੇ ਸਾਨੂੰ ਗੱਡੀ ਦੇ ਥਣ ਵੇਖ ਕੇ ਕਹਿ ਦੇਵੇ ਵੀ ਆ ਤੁਹਾਡੇ ਪਸ਼ੂ 'ਚ ਨੁਕਸ ਆ, ਪਸ਼ੂ ਸਾਡਾ ਹੋਊਗਾ ਜੀ।
ਵੀ ਕੋਈ ਅਨਫਿਟ ਨਿਕਲਦਾ ਬਸ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਜ਼ਰੂਰੀ ਨੋਟ ਆ, ਸਾਰੇ ਵੀਰ ਜ਼ਰੂਰ ਨੋਟ ਕਰ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਸੌਦਾ ਕਰਨਾ ਹੁੰਦਾ ਤੇ ਇਹ ਜਿਹੜੀਆਂ ਮੇਨ ਇੰਸਟਰਕਸ਼ਨ ਹੈਗੀਆਂ ਨੇ ਜ਼ਰੂਰ ਤੁਸੀਂ ਇਹਨੂੰ ਫੋਲੋ ਕਰ ਲਿਆ ਕਰੋ, ਠੀਕ ਆ। ਤੇ ਡਾਕਟਰ ਸਾਹਿਬ ਅੱਜ ਪਸ਼ੂ ਕਰੀਏ ਜਾਣਕਾਰੀ ਸਟਾਰਟ ਆਪਾਂ ਕਿਸੇ ਪਾਸਿਓਂ।
ਹਾਂਜੀ, ਇੱਕ ਨੰਬਰ ਤੋਂ ਜੀ।
ਲਿਆਓ ਜੀ।
ਆਹ ਮਨਵੀਰ ਕੱਢ ਪੁੱਤ।
ਸੋ ਪਹਿਲੇ ਨੰਬਰ ਤੋਂ ਦੋਸਤੋ ਇੱਕ ਜਰਸੀ ਬਰੀਡ ਦੇ ਵਿੱਚ ਜਿਹੜੀ ਤੁਹਾਨੂੰ ਇਹ ਵਹਿੜ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਹਾਂ ਬਿਲਕੁਲ।
ਕੱਦ ਛੋਟਾ, ਬਰੀਡ ਪੂਰੀ ਚੰਗੀ ਹੈ ਜੀ।
ਸੋ
ਤੇ ਇਹ ਕੋਈ ਵੈੜ ਹਫਤੇ ਦੀ ਕੱਚੀ ਹੈ ਜੀ।
ਲਿਆਓ ਜੀ, ਇੱਕ ਹਫਤਾ ਹਜੇ ਸਮਾਂ ਦੋਸਤੋ ਲੈਂਦੀ ਆ। ਸੂਆ ਡਾਕਟਰ ਸਾਹਿਬ ਦੂਜਾ ਹੀ ਆ, ਦੂਜਾ ਸੂਬੇ ਆ, ਠੀਕ ਆ ਜੀ।
ਦੂਜਾ ਸੂਆ। ਹਾਂਜੀ,
ਹਾਈਟ ਮੀਡੀਅਮ ਆ, ਬਹੁਤੇ ਵੀਰ ਪੁੱਛਦੇ ਹੋ ਤੁਸੀਂ, ਹਾਈਟ ਮੀਡੀਅਮ ਆ, ਠੀਕ ਆ। ਨਾਰਮਲ ਹਾਈਟ ਵਾਲੀਆਂ ਵਹਿੜਾਂ ਨੇ। ਸੋ ਜਿਹੜੀ ਕੋਈ ਦੋਸਤੋ ਪੰਜਾਬ ਦੀ ਜਰਸੀ ਵੀ ਹੁੰਦੀ ਉਹ ਵੀ ਆਪਾਂ ਤੁਹਾਨੂੰ ਦੱਸ ਦਈਦਾ ਵੀ ਜਿਹੜੀ ਫੁੱਲ ਹਾਈਟ ਵਾਲੀ ਆ, ਠੀਕ ਆ। ਕੰਬੀਨੇਸ਼ਨ ਜਿਹੜਾ ਬਿਲਕੁਲ ਬਰਾਊਨ ਤੇ ਲਾਈਟ ਜਿਹੜਾ ਵਾਈਟ ਦਾ ਜਿਹੜਾ ਕੰਬੀਨੇਸ਼ਨ ਹੈਗਾ, ਠੀਕ ਆ।
ਬਦਾਮੀ ਰੰਗ 'ਚ ਆ ਜਾਂਦੀ ਇਹ।
ਇਸ ਵਹਿੜ ਦੇ ਕਲਰ ਦੀ ਗੱਲ ਕਰ ਲਈਏ। ਬਾਕੀ ਥਣ ਥੁਣ ਪ੍ਰੋਪਰ ਤੁਸੀਂ ਵੇਖੋ, ਥਣ ਪੂਰਾ ਮੁੱਠੀ ਆ। ਸੋ ਹੱਥੀ ਚਵਾਈ ਵਾਲਾ ਥਣ ਆ, ਠੀਕ ਆ।
ਰਾਜੀ ਚੰਗੀ ਹੈ ਜੀ, ਕੱਦ ਮੀਡੀਅਮ ਦੀ ਆ।
ਕੱਦ ਮੀਡੀਅਮ ਆ ਬਿਲਕੁਲ।
ਹਾਂਜੀ,
ਉਹ ਮੇਰਾ ਵੀਰ ਕੋਈ ਭੁਲੇਖੇ 'ਚ ਨਾ ਰਵੇ, ਤੁਸੀਂ ਇੱਥੇ ਆਣ ਕੇ ਬਾਅਦ ਵਿੱਚ ਫਿਰ ਡਾਊਟ ਕਰਦੇ ਹੋ ਚੀਜ਼ ਤੇ, ਠੀਕ ਆ। ਉਹ ਜ਼ਰੂਰ ਤੁਸੀਂ ਨੋਟ ਕਰ ਲਓ। ਜਿੰਨੀ ਇਹ ਵਹਿੜ ਵੀ ਦਿਖਾਉਣੀ ਆ, ਮੀਡੀਅਮ ਨਾਰਮਲ ਜੀ ਹਾਈਟ ਆ ਇਹਨਾਂ ਵਹਿੜਾਂ ਦੀ।
ਅੱਛਾ ਡਾਕਟਰ ਸਾਹਿਬ, ਦਿਨ ਹਫਤਾ ਖੰਡ ਲੈਂਦੀ ਆ?
ਹਫਤਾ 10 ਦਿਨ ਵੀ ਲਿਜਾ ਸਕਦੀ ਹੈ। ਹੋਰ ਇੱਕ ਬੇਨਤੀ ਸੰਧੂ ਸਾਹਿਬ, ਆਪਣੇ ਦਿਨ ਲਿਖੇ ਨਹੀਂ ਹੁੰਦੇ ਜੀ। ਜਿਵੇਂ ਆਪਾਂ ਨੂੰ ਅਗਲਾ ਘਰ ਕਹਿ ਜਾਂਦਾ ਵੀ 10 ਦਿਨ ਪਏ ਆ, 8 ਦਿਨ ਪਏ ਆ, ਆਪਾਂ ਦੱਸ ਦਿੰਦੇ ਆ।
ਆਈਡੀਆ
ਕਈ ਵਾਰ ਪਸ਼ੂ 2-4 ਦਿਨ ਉੱਤੇ ਵੀ ਲੈ ਜਾਂਦਾ, ਕਈ ਵਾਰ ਕੋਈ ਪਹਿਲਾਂ ਵੀ ਸੂ ਪੈਂਦਾ ਜੀ।
ਬਿਲਕੁਲ, ਇੱਕ ਆਈਡੀਆ ਹੀ ਹੁੰਦਾ ਆਪਾਂ ਨੂੰ।
ਆਈਡੀਆ ਹੀ ਹੁੰਦਾ ਜੀ।
ਠੀਕ ਆ ਜੀ।
ਹਾਂਜੀ, ਇਹ ਵੈੜ ਦੇ ਦਿਆਂਗੇ ਜੀ 31,000 ਰੁਪਏ ਦੀ।
ਤੇ ਕੀ ਮੁੱਲ ਰਹੂਗਾ ਇਹਦਾ? 31 ਦੀ।
ਹਾਂਜੀ,
ਠੀਕ ਆ ਜੀ। ਬਾਕੀ ਡਾਕਟਰ ਸਾਹਿਬ, ਪਸ਼ੂ ਕੋਈ ਫਿਕਸ ਰੇਟ ਨਹੀਂ, ਸਾਰਿਆਂ ਦੇ ਵਿੱਚੋਂ ਇਕੱਲੇ ਇਕੱਲੇ ਦੀ ਨਹੀਂ ਆਪਾਂ ਜ਼ਿਕਰ ਕਰਦੇ, ਮਾਨਤਾਨ ਸਾਰਿਆਂ ਦੇ ਵਿੱਚੋਂ ਹੋਊਗਾ।
ਮਾਨਤਾਨ ਹੋਊਗਾ ਜੀ, ਬਿਲਕੁਲ ਹੋਊਗਾ ਜੀ।
ਲਓ ਵੀ ਅਗਲੀ ਵੈੜ ਖੋਲ ਕੇ ਆਪਾਂ ਦੋਸਤੋ ਤੁਹਾਨੂੰ ਦਿਖਾਉਣੇ ਆ।
ਇੱਧਰ ਦੀ ਕਰ ਲਓ,
ਇਹ ਬਲੈਕ ਜਿਹਦਾ ਬਿਲਕੁਲ ਜਿਹੜਾ ਦੋਸਤੋ ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ ਕਲਰ ਦਾ, ਠੀਕ ਆ, ਤੇ ਠੀਕ ਆ, ਤੇਲੇ ਕਲਰ ਚ ਆ ਗਈ।
ਤੇਲੇ ਕਲਰ ਚ ਆ ਗਈ ਜੀ ਇਹ।
ਤੇ ਡਾਕਟਰ ਸਾਹਿਬ, ਇਹ ਸੂਆ ਕਿੰਨਵਾਂ ਸੂ ਰਹੀ ਆ?
ਦੂਜਾ ਸੂਆ ਸੂਣਾ, ਇਹਦੇ 20 ਦਿਨ ਪਏ ਆ ਜੀ।
ਲਓ ਜੀ, 20 ਦਿਨ ਦਾ ਹਜੇ ਟਾਈਮ ਪੀਰੀਅਡ ਬਾਕੀ ਆ, 20 ਦਿਨ ਹਜੇ ਕੱਚੀ ਆ ਤੇ ਸੂਆ ਦੂਜਾ, ਠੀਕ ਆ। ਬਾਕੀ ਫੇਸ ਕੁਆਲਿਟੀ ਇੱਕੋ ਜਿਹਾ ਜਿਹੜਾ ਦੋਸਤੋ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਥੋੜਾ ਜਿਹਾ ਕਲਰ ਦਾ ਕੰਬੀਨੇਸ਼ਨ ਥੋੜਾ ਜਿਹਾ ਸਾਰਿਆਂ ਵੈੜਾਂ ਦਾ ਜੇ ਕੰਪੇਅਰ ਕਰੀਏ ਥੋੜਾ ਥੋੜਾ ਡਿਫਰੈਂਟ ਮਿਲੂਗਾ। ਬਾਕੀ ਫੇਸ ਕੁਆਲਿਟੀ ਉਹੋ ਜਿਹੀ ਕੰਨ ਸਾਈਜ਼, ਉਹੋ ਜਿਹੀ ਹਾਈਟ, ਠੀਕ ਆ ਜੀ। ਤੇ ਆਰਡਰ ਜਿਹੜਾ ਬਾਕੀ ਤੁਸੀਂ ਵੇਖ ਲਓ, ਨਾਰਮਲੀ ਹਜੇ 20 ਦਿਨ ਦਾ ਟਾਈਮ, 20 ਦਿਨਾਂ 'ਚ ਪ੍ਰੋਪਰ ਤਿਆਰੀ ਕਰਨੀ ਆ। ਬਾਕੀ ਜਿੰਨਾ ਵੀ ਹੈਗੀ ਹਾਈਟ ਕੱਦ ਵੇਖੀਏ ਤੇ ਪੂਰੀਆਂ ਵਜਨ ਵਾਲੀਆਂ ਨੇ, ਠੀਕ ਆ ਜੀ। ਤੇ ਡਾਕਟਰ ਸਾਹਿਬ, ਇਹਦਾ ਮੁੱਲ ਕੀ ਰਹੂਗਾ?
ਇਹ ਅੱਜ ਕੱਚੀ ਕੱਚੀ ਸੰਧੂ ਸਾਹਿਬ ਦੇ ਦਿਆਂਗੇ 23,000 ਰੁਪਏ ਦੀ।
23,000 ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, 23,000 ਦੀ ਆ ਜਿਹੜੀ ਇਹ ਵੈੜ ਦੋਸਤੋ ਤੁਹਾਨੂੰ ਮਿਲ ਜੂਗੀ, ਠੀਕ ਆ। ਸੂਆ ਦੂਜਾ। ਅਗਲੀ ਤੀਸਰੇ ਨੰਬਰ ਤੇ ਜਿਹੜੀ ਬਿਲਕੁਲ ਵੇਰਵਾ ਨਾਲ ਦੀ ਨਾਲ ਪਾਈ ਜਾਂਦੇ ਆ ਤਾਂ ਜੋ
ਇਹ ਤੀਜੇ ਨੰਬਰ ਤੇ ਵੈੜ ਸੰਧੂ ਸਾਹਿਬ ਸੂਈ ਹੋਈ ਆ, ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ, ਵੱਛੀ ਮਗਰ ਆ ਤੇ ਕੋਈ 12 ਕਿਲੋ ਦੇ ਕਰੀਬ ਬੌਲਾ ਤਿਆਰ ਆ ਜੀ।
ਜੀ। ਠੀਕ ਆ ਜੀ।
ਹਾਂਜੀ
ਲਓ ਜੀ, ਠੀਕ ਆ ਜੀ, 12 ਕਿਲੋ ਜਿਹੜਾ ਬੌਲਾ ਦੋਸਤੋ ਬਿਲਕੁਲ ਹਾਜ਼ਰ ਆ। ਤੀਜਾ ਦਿਨ, ਮਗਰ ਵੱਛੀ ਹੈ ਜੀ। ਲਓ ਜੀ, ਮਗਰ ਵੱਛੀ ਹੈ ਨਾ, ਮਗਰ ਵੱਛੀ ਹੈ, ਠੀਕ ਆ।
ਹਾਂਜੀ, ਮਗਰ ਵੱਛੀ ਆ।
ਇਹ ਸੂਆ ਵੀ ਤੀਜਾ ਹੀ ਹੈ, ਦੂਜੇ ਸੂਏ ਆ।
ਦੂਜਾ ਸੂਆ ਜੀ। ਹਾਂਜੀ, ਦੂਜੇ ਸੂਏ ਸੂਈ ਆ, ਵੱਛੀ ਮਗਰ, ਹਜੇ ਅਗਲੇ ਪਾਸੇ ਭਲ ਵੀ ਹੈਗੀ ਹੈ ਜੀ।
ਹਾਂ ਸਹੀ ਆ। ਬਾਕੀ ਥਣ ਥੂਣ ਜਿਹੜਾ ਦੋਸਤੋ ਬੇਸ਼ੱਕ ਆ ਤੁਸੀਂ ਵੇਖ ਹੀ ਸਕਦੇ, ਠੀਕ ਆ, ਸਾਹਮਣੇ ਆ ਤੁਹਾਡੇ। ਹੱਥੀ ਚਵਾਈ ਡਾਕਟਰ ਸਾਹਿਬ ਵਧੀਆ ਈਜੀ ਹੋ ਜਾਂਦੀ ਥੋੜੀ।
ਬਹੁਤ ਵਧੀਆ ਚਵਾਈ ਜੀ, ਦੋ ਡੰਗ ਚਵਾਈ ਕੀਤੀ ਹੋਈ ਹੈ, ਆਪਣੀ ਤਸੱਲੀ ਅਗਲਾ ਆ ਕੇ ਕਰ ਸਕਦਾ ਜੀ।
ਠੀਕ ਆ, ਠੀਕ ਆ ਜੀ।
ਹਾਂਜੀ, ਇਹਦਾ 35,000 ਰੁਪਈਆ ਸੰਧੂ ਸਾਹਿਬ।
ਤੇ ਕੀ ਮੁੱਲ ਰਹੂਗਾ ਇਹਦਾ? 35,000।
ਹਾਂਜੀ,
ਠੀਕ ਆ ਜੀ। ਲਓ ਵੀ ਦੋਸਤੋ, ਜਵਾਬ ਪਸਮਾ ਦੇ ਇਕੱਲੇ ਇਕੱਲੇ ਪਸ਼ੂ ਦੀ ਨਹੀਂ ਗੱਲ ਕਰਨੀ ਕਿ ਸਾਰਿਆਂ ਦਾ ਓਕੇ ਰਿਪੋਰਟ ਆ। ਜਿਹੜਾ ਕੋਈ ਵੀਰ ਆਨਲਾਈਨ ਮੰਗਾ ਰਿਹਾ ਉਹ ਵੀ ਤੁਹਾਨੂੰ ਪਹਿਲਾਂ ਜਿਹੜਾ ਮੈਂਸ਼ਨ ਕਰ ਦਿੱਤਾ, ਆਪਦੀ ਤਸੱਲੀ ਪਹਿਲਾਂ ਕਰ ਲਿਓ, ਠੀਕ ਆ ਜੀ। ਕੋਈ ਲਿਆਓ ਜੀ ਚੌਥੇ ਨੰਬਰ ਤੇ।
ਲਿਆ ਪੁੱਤ ਲਿਆ। ਇਹ 4 ਨੰਬਰ ਤੇ ਵੈੜ ਗੱਭਣਾ ਜੀ, ਦੂਜੇ ਸੂਏ ਸੂਣ ਵਾਲੀ ਹੈ ਇਹ, ਤੇ ਕੋਈ ਬਸ 5-4 ਦਿਨ ਹੀ ਲਊਗੀ, ਵੈੜ ਤਿਆਰ ਹੀ ਹੈ ਜੀ।
ਠੀਕ ਆ ਜੀ। ਲਓ ਜੀ, ਸੋ ਪੂਰੀ ਤਿਆਰੀ ਜਿਹੜੀ ਦੋਸਤੋ 5-4 ਦਿਨਾਂ ਦੇ ਵਿੱਚ ਇਹਨੇ ਕਰ ਜਾਣੀ ਆ। 5-4 ਦਿਨ ਹੀ ਘੱਟੋ ਘੱਟ ਲੈਂਦੀ ਆ, ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਲੈ ਜਾਊਗੀ। ਸੂਆ ਦੂਜਾ, ਠੀਕ ਆ। ਤੇ ਫੇਸ ਕੁਆਲਿਟੀ, ਥਣ ਭਾਂਡਾ ਕਿਸੇ ਦੇ ਵਿੱਚ ਕੋਈ 19 ਕੀ ਹੋਈ, ਥਣ ਦੇ ਵਿੱਚ ਕੋਈ ਚੀਜ਼ ਵਿਖਾਉਣ ਵਾਲੀ ਹੋਈ, ਮੈਂਸ਼ਨ ਵਾਲੀ ਹੋਈ, ਮੈਂਸ਼ਨ ਕਰਨ ਵਾਲੀ ਹੋਈ ਤਾਂ ਜ਼ਰੂਰ ਕੀਤੀ ਜਾਊਗੀ। ਅਦਰਵਾਈਜ਼ ਦੋਸਤੋ ਜੋ ਵੀ ਹੈਗਾ ਪ੍ਰੋਪਰ ਉਹ ਪੂਰਾ ਮਿਲੂਗਾ, ਠੀਕ ਆ। ਸੋ ਚਾਰ ਥਾਣਾ, ਚਾਰਾਂ ਥਾਣਾ ਤੇ ਜਿਹੜਾ ਸਪੇਸ ਵਿੱਥੀ, ਠੀਕ ਆ ਜੀ, ਉਹ ਵੀ ਕੋਈ ਚੱਪੇ ਚੱਪੇ ਦੇ ਥਾਣਾ ਵੀ ਆਪਾਂ ਕਹਿ ਦਿੰਦੇ ਵੀ 4-4 ਇੰਚ ਤੇ 5-5 ਇੰਚ ਤੇ ਜਿਹੜਾ ਥਾਣਾ, ਚੌਂ ਥਾਣਾ ਦੀ ਸਪੇਸ।
ਕੱਦ ਵੱਲੋਂ ਚੰਗੀ ਹੈ ਜੀ, ਰਾਜੀ ਹੈ ਵੈੜ ਪੂਰੀ, ਤੇ ਹੱਥ ਧਰਾ ਕੋਈ ਨਹੀਂ, ਸਾਫ ਚਾਰੇ ਥਣ ਸਾਫ ਆ, ਕੋਈ ਇਹਦੇ ਫੋੜ ਛਾਂਗ ਨਹੀਂ ਹੈਗੀ ਜੀ।
ਹਾਂ ਠੀਕ ਆ, ਬਿਲਕੁਲ।
ਹਾਂਜੀ।
ਤੇ ਡਾਕਟਰ ਸਾਹਿਬ, ਇਹਦਾ ਕੀ ਅੱਜ ਕਰਦੇ ਆ ਮੁੱਲ?
ਇਹ 32,000 ਦੀ ਦੇ ਦਿਆਂਗੇ ਜੀ।
32 ਦੀ।
ਹਾਂਜੀ, 32 ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 32,000 ਦੀ ਜਿਹੜੀ ਦੋਸਤੋ ਇਹ ਵੈੜ ਮਿਲ ਜੂਗੀ। ਵੈੜ ਚੰਗੀ ਆ, ਪਸੰਦ ਆਊਗੀ, ਕੱਲੀ ਇੱਕ ਕਹਿਣ ਵਾਲੀ ਗੱਲ ਨਹੀਂ, ਮੋਟੇ ਤੌਰ ਤੇ ਤੁਹਾਨੂੰ ਜ਼ਰੂਰ ਆ ਦਿਖਾ ਦੇਣੀ ਆ, ਵੇਖੋ। ਠੀਕ ਹੈ, ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ, 32,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਠੀਕ ਆ, ਅੱਗੇ ਆਪਣੇ ਕੋਲ ਬਿਲਕੁਲ ਇੱਕ ਹੋਰ ਜਿਹੜੀ ਦੋਸਤੋ ਵੈੜ ਬਿਲਕੁਲ ਜਰਸੀ ਵਿੱਚ ਵੇਖ ਰਹੇ ਆ, ਤੇ ਆਹ ਦੇਖੋ ਜੀ।
ਇਹ ਵੱਡੇ ਕੱਦ ਚ ਆ ਗਈ ਜੀ, ਪੰਜਾਬ ਵਾਲੀ ਜਰਸੀ ਆ, ਕੱਦ ਵੱਡਾ ਇਹਦਾ ਜੀ।
ਹਾਂ।
ਹਾਂਜੀ।
ਤੇ ਡਾਕਟਰ ਸਾਹਿਬ, ਇਹ ਕਿੰਨਾ ਸੂਆ ਇਹਦਾ?
ਇਹ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ, ਹਫਤਾ ਪਿਆ ਇਹਦਾ ਵੀ ਅਜੇ।
ਇੱਕ ਹਫਤਾ ਲੈ ਜੂਗੀ।
ਹਾਂਜੀ।
ਹਫਤਾ ਪੂਰਾ ਇੱਕ ਸਮਾਂ ਦੋਸਤੋ ਲੈ ਜੂਗੀ। ਠੀਕ ਆ, ਬਾਕੀ ਢਿੱਲ ਲੇਵੇ ਦੀ, ਹਵਾਨੇ ਦੀ ਜਿਹੜੀ ਢਿੱਲ ਆ ਤੁਸੀਂ ਆ ਦੇਖ ਲਓ, ਇੱਕ ਹਫਤੇ ਵਿੱਚ ਪ੍ਰੋਪਰ ਤਿਆਰੀ ਕਰ ਲੈਣੀ ਇਹਨੇ। ਠੀਕ ਆ, ਸੂਆ ਦੂਜਾ, ਹਾਈਟ ਉੱਚੀ ਹੈ। ਠੀਕ ਆ, ਨਾਰਮਲ ਜਰਸੀਆਂ ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ ਮੀਡੀਅਮ ਹਾਈਟ ਦੇ ਵਿੱਚ ਆ, ਇਹ ਥੋੜੀ ਉੱਚੀ ਹਾਈਟ ਆ। ਬਾਕੀ ਕੋਲੋਂ ਲੰਘਦੀ ਤੁਸੀਂ ਨਾਰਮਲੀ ਆ ਦੇਖ ਸਕਦੇ ਹੋ। ਠੀਕ ਆ, ਆਹ ਦੇਖੋ ਜੀ। ਠੀਕ ਆ ਜੀ। ਅੱਛਾ, ਕਿੰਨਾ ਇਹਦਾ ਮੁੱਲ ਕੀ ਰਹੂਗਾ ਡਾਕਟਰ ਸਾਹਿਬ, ਡਿਮਾਂਡ ਕੀ ਫਿਰ ਤੇ ਕੀ ਲੈਣ ਦੇਣ?
ਇਹਦਾ 36,000 ਰੁਪਈਆ ਜੀ।
ਠੀਕ ਹੈ ਜੀ।
ਹਾਂਜੀ, ਇਹ 36 ਦੀ ਦੇ ਦਿਆਂਗੇ ਜੀ।
36। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 36,000 ਦੀ ਇਹ ਮਿਲ ਜੂਗੀ ਤੁਹਾਨੂੰ। 6ਵੇਂ ਨੰਬਰ ਤੇ ਜਿਹੜੀ ਅਗਲੀ ਕੱਢ ਕੇ ਵੈੜ ਵਿਖਾਉਣ ਡਏ ਬਿਲਕੁਲ ਗੁੜ ਵਰਗਾ।
ਇਹ ਤਿਆਰ ਹੀ ਹੈ ਜੀ, ਬਸ ਇੱਕ ਦੋ ਦਿਨ ਲਊਗੀ ਵੈੜ।
ਠੀਕ ਹੈ, ਸੋ ਬਿਲਕੁਲ ਇੱਕ ਜਿਹੜੀ ਦੋਸਤੋ ਵੈੜ ਤੁਹਾਨੂੰ ਇੱਕ ਹੋਰ ਜਰਸੀ ਵੈੜ ਦਿਖਾਉਣੀ ਹੈ। ਤੇ ਡਾਕਟਰ ਸਾਹਿਬ, ਇਹ ਸੂਆ ਕਿੰਨਵਾਂ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ, ਘਰ ਵਾਲੇ ਨੇ ਤਾਂ ਕਿਹਾ, ਪਰ ਆਪਾਂ ਇਹਨੂੰ ਤੀਜੇ ਸੂਏ ਮੰਨਦੇ ਹਾਂ ਜੀ।
ਆ ਇਹ ਆ ਪੰਜਾਬ ਦੀ ਜਰਸੀ ਨਹੀਂ ਜਾਂਦੀ?
ਬਿਲਕੁਲ ਪੰਜਾਬ ਦੀ ਜਰਸੀ ਹੈ ਜੀ।
ਹਾਈਟ ਹੂਟ ਚੰਗੀ, ਕੱਦ ਕੁੱਦ ਦੀ।
ਹਾਂਜੀ।
ਸੋ ਅਡਰ ਕੁਆਲਿਟੀ ਵੀ ਚੰਗੀ ਆ। ਤੇ ਬਾਕੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ 5-4 ਦਿਨ ਕੱਢ ਜੋ ਜੇ ਨਾ।
ਹਾਂਜੀ। ਕੱਢ ਜੂਗੀ ਜੀ, ਕੱਢ ਜੂਗੀ, ਆਰਾਮ ਨਾਲ ਹੀ ਕੱਢ ਜੂਗੀ ਜੀ।
ਆਹ ਦੇਖੋ ਜੀ।
ਇਹ ਨੌ।
ਸੋ ਵੈੜ ਚੰਗੀ ਆ, ਵੱਡੇ ਕੱਦ ਕੱਟਦੀ ਆ, ਥਣ ਭਾਂਡਾ ਚੰਗਾ। ਠੀਕ ਆ, ਤੇ ਡਾਕਟਰ ਸਾਹਿਬ ਕਿੰਨਾ ਮੁੱਲ ਕਰੋਗੇ ਇਹਦਾ?
ਇਹ ਵੀ ਦੇ ਦਿਆਂਗੇ ਜੀ 35,000 ਦੀ ਜੀ।
35 ਦੀ।
ਹਾਂਜੀ।
ਠੀਕ ਆ ਜੀ, 35,000 ਦੀ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਮਿਲ ਜੂਗੀ। ਠੀਕ ਹੈ, ਦੂਜਾ ਸੂਆ ਸੂਣੀ ਆ, 5-4 ਦਿਨ ਹਜੇ ਬਾਕੀ ਹੈ। ਲਓ ਜੀ, ਸੋ ਡਾਕਟਰ ਸਾਹਿਬ ਅਗਲੀ ਆਪਣੇ ਕੋਲ ਇਹ ਵੈੜ ਆ ਗਈ ਹੈ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਅੱਗੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਚੰਗੇ ਵੱਡੇ ਵੱਡੇ ਕੱਦ ਦੀ ਆ, ਪੰਜਾਬ ਵਾਲੀ ਜਰਸੀ ਹੈ ਜੀ।
ਲਓ ਜੀ ਦੋਸਤੋ।
ਬਰੀਡ ਬਰੂਡ ਪੂਰੀ ਫੁੱਲ ਟੌਪ ਹੈ ਜੀ।
ਸੋ ਬਿਲਕੁਲ ਪੂਰੀ ਬਰੀਡ ਦੇ ਵਿੱਚ ਆ ਦੋਸਤੋ।
ਹਾਂਜੀ।
ਬਾਕੀ ਫੇਸ ਕੁਆਲਿਟੀ, ਕੰਨਾਂ ਦਾ ਸਾਈਜ਼, ਓਵਰਆਲ ਜਿੰਨੇ ਵੀ ਆ ਤੁਸੀਂ ਬਿਲਕੁਲ ਦੇਖ ਲਓ, ਫੁੱਲ ਬੜਾ ਫੁੱਲ ਬਰੀਡ ਦੀ।
ਉਹ ਨਿੱਕੇ ਨੂੰ ਆਏ ਲੈ ਜੀ ਨੂੰ।
ਠੀਕ ਆ, ਪੰਜਾਬ ਵਾਲੀ ਜਰਸੀ। ਇਹ ਸੂਆ ਪਹਿਲਾਂ ਹੀ ਹੈ ਜੀ?
ਦੂਜਾ ਸੂਆ ਜੀ।
ਦੂਜੇ ਸੂਬੇ ਆ।
ਹਾਂਜੀ।
ਲਓ ਜੀ, ਦੂਜੇ ਸੂਬੇ ਆ ਦੋਸਤੋ, ਬਿਲਕੁਲ ਲੇਵੇ ਦੀ ਕੁਆਲਿਟੀ ਬਿਲਕੁਲ ਵੇਖ ਕੇ ਚੈੱਕ ਕਰੋ। ਥਣ ਥੁਣ ਪੂਰਾ ਸਪੇਸ ਵਾਲਾ। ਠੀਕ ਆ, ਅਗਲੇ ਥਣ ਦਾ ਸਾਈਜ਼, ਮਗਰਲੇ ਥਣ ਦਾ ਸਾਈਜ਼ ਇੱਕੋ ਜਿਹਾ।
ਨੇੜਿਓਂ ਫੜੀ ਦਾ ਹੁੰਦਾ ਪੁੱਤ।
ਆਹ ਦੇਖੋ। ਠੀਕ ਆ, ਸੋ ਪ੍ਰੋਪਰ ਤਿਆਰੀ ਤੇ ਆ ਦੋਸਤੋ।
ਆ ਉੱਥੇ ਲੈ ਆ,
ਠੀਕ ਆ, ਕੋਈ 2-4 ਦਿਨ ਕੱਢ ਵੀ ਸਕਦਾ ਪਸ਼ੂ, ਪ੍ਰੋਪਰ ਤਿਆਰੀ ਤੇ ਆ।
ਇੱਧਰ ਲੈ ਆ ਉੱਥੇ।
ਠੀਕ ਆ ਜੀ, ਬੰਨ ਲਓ, ਬੰਨ ਲਓ।
ਬੰਨ ਲਾ ਜੀ।
ਵੈੜ ਤਾਂ ਡਾਕਟਰ ਸਾਹਿਬ ਚੰਗੀ ਆ, ਕੀ ਮੁੱਲ ਕਰ ਦਿੰਦਾ?
ਇਹਦਾ 45,000 ਰੁਪਈਆ ਜੀ।
45 ਹੈ ਜੀ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਇਹ 45,000 ਦੀ ਮਿਲ ਜੂਗੀ। ਵੱਛੀ ਚੰਗੀ ਆ, ਪਸੰਦ ਆਊਗੀ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ, ਠੀਕ ਆ। ਸੋ ਲੇਵਟੀ ਪੂਰੀ ਬਣਾ ਕੇ ਤਿਆਰ ਕੀਤੀ ਆ, ਬਿਲਕੁਲ ਤਿਆਰੀ ਤੇ ਆ। ਕੋਈ 2 3 ਦਿਨ 4 ਦਿਨ ਕੱਢ ਗਈ ਤੇ ਹੋਰ ਵੀ ਆਪਾਂ ਉਮੀਦ ਕਰ ਸਕਦੇ ਆ। ਬਾਕੀ ਸੂਪ ਹੋਊਗੀ ਕੋਈ 2 4 5 4 ਦਿਨਾਂ ਦੇ ਵਿੱਚ, ਠੀਕ ਆ। ਤੇ ਅਗਲਾ ਪਸ਼ੂ ਡਾਕਟਰ ਸਾਹਿਬ ਕਿਹੜੇ ਦਿਖਾਉਣੇ ਆ?
ਅਗਲੇ ਇੱਧਰ ਆ ਜਾਓ ਜੀ।
ਲਿਓ ਜੀ। ਠੀਕ ਆ।
ਆਹ ਵੈੜ ਕਾਲੇ ਰੰਗ ਦੀ, 12 ਕੁ ਦਿਨ ਦੀ ਕੱਚੀ ਹੈ ਜੀ ਇਹ।
12 ਦਿਨ ਕੱਢਦੀ ਹੈ ਜੀ, ਹੈਂ।
ਪਹਿਲਾ ਸੂਆ ਜੀ।
ਪਹਿਲਣ ਵੱਛੀ ਸੂਣੀ ਆ।
ਹਾਂਜੀ।
12 ਦਿਨ ਦੋਸਤੋ ਸਮਾਂ ਲੈਂਦੀ ਆ, ਠੀਕ ਆ। ਪਹਿਲਾ ਸੂਆ ਵੱਛੀ ਨੇ ਸੂਣਾ, ਲੇਵਟੀ ਜਿਵੇਂ ਜਿਵੇਂ 10-12 ਦਿਨਾਂ ਦੇ ਵਿੱਚ ਵਿੱਚ ਬਣਾ ਕੇ ਤਿਆਰ ਕਰੂਗੀ। ਸੋ ਬਿਲਕੁਲ ਹੌਲੀ ਜੀ ਵੱਛੀ ਆ ਉਮਰ ਵੱਲੋਂ, ਠੀਕ ਆ। ਹਾਈਟ ਕੱਦ ਦੀ ਸੋਹਣੀ ਆ, ਠੀਕ ਆ। ਨਾਰਮਲ ਜਿੱਦਾਂ ਆਪਾਂ ਪਹਿਲਾਂ ਜਰਸੀ ਵਹਿੜਾਂ ਦੇਖੀਆਂ, ਉਹਨਾਂ ਤੋਂ ਕਿਤੇ ਨਾ ਕਿਤੇ ਕੋਈ 2 ਇੰਚ 3 ਇੰਚ ਜਿਹੜੀ ਵੱਧ ਹਾਈਟ ਹੀ ਆ ਇਹਦੀ, ਠੀਕ ਆ। ਬਾਕੀ 10 ਤੋਂ 12 ਦਿਨ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰੇ, 10 ਤੋਂ 12 ਦਿਨ ਹਜੇ ਕੱਢਦੀ ਆ, ਠੀਕ ਆ। ਬਿਲਕੁਲ ਬਲੈਕ ਲਾਈਟ ਬਰਾਊਨ ਜਿਹਾ ਰੰਗ ਆ ਜਿਹੜਾ ਦੋਸਤੋ ਕੰਬੀਨੇਸ਼ਨ ਹੈ ਵੈੜ ਦੇ ਕਲਰ ਦਾ। ਬਾਕੀ ਹਾਈਟ ਸੋਹਣੀ ਆ, ਠੀਕ ਆ। ਨਵੀਂ ਵੱਛੀ ਆ, ਪਹਿਲਾ ਸੂਆ ਸੋਹਣੀ ਆ। ਤੇ ਰੇਟ ਇਹਦਾ ਕੀ ਰਹੂਗਾ ਜੀ?
ਇਹਦਾ 25,000 ਰੁਪਈਆ ਜੀ।
25।
ਹਾਂਜੀ।
ਠੀਕ ਆ। 25,000 ਦੇ ਵਿੱਚ ਭਰਾਵੋ ਇਹ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਥਣ ਥੁਣ ਪੂਰਾ ਮੁੱਠੀ ਵਾਲਾ ਬਣਾਊਗੀ, ਕਿਉਂਕਿ ਹਜੇ ਧਾਰਾਂ ਪਾਉਣੀਆਂ, ਲੇਵਾ ਲੂਆ ਪੂਰਾ ਭਰਨਾ, ਪੂਰਾ ਮੁੱਠੀ ਥਣ ਬਣੂਗਾ।
ਚੱਲ ਅੱਗੇ।
ਤੇ ਅੱਗੇ ਆਪਣੇ ਕੋਲ ਇਹ ਆ ਗਈ ਵਾਈਟ ਰੰਗ ਦੇ ਵਿੱਚ ਵੈੜ।
ਪਿਓਰ ਜਰਸੀ ਆ ਜੀ, ਰੰਗ ਚਿੱਟਾ, ਸੂਈ ਨੂੰ ਅੱਜ ਇਹਨੂੰ 10 ਦਿਨ ਹੋ ਗਏ ਆ, ਬੱਚਾ ਮਗਰ ਆ।
ਠੀਕ ਹੈ ਜੀ, ਲਓ ਜੀ, ਠੀਕ ਆ।
ਬਸ ਇੱਧਰ ਲਿਆ ਪੁੱਤ ਨੂੰ।
ਸੂਆ ਜਿਹੜਾ ਦੂਜਾ ਹੈ ਜੀ,
ਹਾਂਜੀ, ਦੂਜਾ ਸੂਆ ਤੇ ਸੂਈ ਨੂੰ ਅੱਜ ਇਹਨੂੰ 10 ਦਿਨ ਹੋ ਗਏ ਆ ਜੀ।
10 ਕੁ ਦਿਨ ਦਾ ਸਮਾਂ ਹੋ ਗਿਆ ਭਰਾਵੋ, ਸੂਆ ਦੂਜਾ ਤੇ ਮਗਰ ਵੱਛਾ ਇਹਦੇ।
ਮਗਰ ਬੱਚਾ, 10 ਕਿਲੋ ਦੁੱਧ ਸੰਧੂ ਸਾਹਿਬ ਜਿਹੜਾ ਨੈਟ ਤਿਆਰ ਹੈ ਇਸ ਵੇਲੇ।
ਲਓ ਵੀ ਦੋਸਤੋ, 10 ਕਿਲੋ ਦੁੱਧ ਵੀ ਹਾਜ਼ਰ ਤੇ ਮਗਰ ਵੱਛਾ ਹੈ, ਸੂਆ ਦੂਜਾ, 10 ਦਿਨਾਂ ਦੀ ਸੂਈ। ਫੇਸ ਕੁਆਲਿਟੀ ਵੇਖੋ, ਕਲਰ ਜਿਹੜੇ ਦੋਸਤੋ, ਕਿਉਂਕਿ ਵੈਰਾਈਟੀ ਕਾਫੀ ਆ, ਕਲਰ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਕਲਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਥੋੜ੍ਹਾ ਥੋੜ੍ਹਾ ਡਿਫਰੈਂਸ ਹੈਗਾ, ਕਿਤੇ ਵਾਈਟ, ਕਿਤੇ ਬਰਾਊਨ, ਕਿਤੇ ਗੁੜ ਵਰਗਾ ਲਾਲ ਰੰਗ।
ਨਿੱਕਿਆ ਇੱਥੇ ਪਾਣੀ ਤੇ ਲਾ ਇਹਨੂੰ।
ਤੇ ਬਾਕੀ ਥਣ ਭਾਂਡਾ ਤੁਸੀਂ ਆ ਵੇਖੋ। ਡਾਕਟਰ ਸਾਹਿਬ ਕੀ ਰਹੂਗਾ ਇਹਦਾ ਮੁੱਲ?
ਇਹ 30,000 ਦੀ ਦੇ ਦਿਆਂਗੇ ਜੀ।
30,000 ਦੀ।
ਸੀਲ ਠੰਡੀ ਬਹੁਤ ਆ, ਚਵਾ ਮੋਟਾ ਤੇ 10 ਕਿਲੋ ਦੁੱਧ ਨੈਟ ਤਿਆਰ ਆ, ਭਾਵੇਂ ਕੋਈ ਤਿੰਨ ਡੰਗ ਆ ਕੇ ਦੇ ਆਪਦੀ ਤਸੱਲੀ ਕਰ ਸਕਦਾ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਪਸ਼ੂ ਅੱਜ ਆਪਾਂ ਇਹੋ ਦਿਖਾਉਣੇ ਸੀਗੇ ਜੀ।
ਹਾਂਜੀ, ਬਸ ਇਹ ਲਾਸਟ ਤੇ ਹੈ ਜੀ ਇਹ।
ਤੇ ਡਾਕਟਰ ਸਾਹਿਬ ਹੋਰ ਬੋਲੀਏ ਨੰਬਰ ਆਪਣੇ।
ਨੰਬਰ ਫੜ ਪੁੱਤ ਨੂੰ। 796 ਜੀ 33319, 700 963 33319 ਜੀ।
ਹਾਂਜੀ,
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਣਾ ਸੁੱਖੇ ਵਾਲਾ ਕਾਓ ਫਾਰਮ ਜਿਹੜਾ ਉਹ YouTube channel ਚੱਲਦਾ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਤੇ ਸੈੱਟ ਕਰ ਲਓ, ਜਿਹੜੀਆਂ ਤੁਹਾਨੂੰ ਸਾਰੀਆਂ ਆਉਣ ਵਾਲੀ ਇਨਫੋਰਮੇਸ਼ਨ ਮਿਲਦੀ ਰਹੇ। ਸੋ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।